ਹਾਂਜੀ, ਨਮਸਕਾਰ ਜੀ। ਅੱਜ Doctor BD Sachdeva Memorial Welfare Society ਵੱਲੋਂ ਸਿਟੀ ਲੈਬ ਸਚਦੇਵਾ ਹਸਪੀਟਲ ਵਾਲਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਅੱਜ CBC ਔਰ ਬਲੱਡ ਸ਼ੂਗਰ ਜਾਂਚ ਕੈਂਪ ਲਗਾਇਆ ਗਿਆ ਤੇ ਬਹੁਤ ਜ਼ਿਆਦਾ ਵਧੀਆ ਜਿਹੜਾ ਹੁੰਗਾਰਾ ਹੈ ਇਸ ਕੈਂਪ ਦੇ ਵਿੱਚ ਮਿਲਿਆ ਔਰ ਲਗਭਗ 200 ਪਲੱਸ ਜਿਹੜੇ ਨੇ ਪੇਸ਼ੈਂਟ ਨੇ ਇੱਥੇ ਆਪਣੀ ਜਾਂਚ ਕਰਵਾਈ ਹੈ। ਔਰ ਮੈਂ ਬਹੁਤ ਧੰਨਵਾਦ ਕਰਦੀ ਹਾਂ Doctor BD Sachdeva Memorial Welfare Society ਦੀ ਸਾਰੀ ਟੀਮ ਦਾ, ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਜਦੋਂ ਵੀ ਕੋਈ ਨਾ ਕੋਈ ਸੁਸਾਇਟੀ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ ਤੇ ਹਮੇਸ਼ਾ ਜਿਹੜੀ ਸਾਰੀ ਟੀਮ ਹੈ ਉਹ ਤਤਪਰ ਰਹਿੰਦੀ ਹੈ। ਤੇ ਨਾਲ ਹੀ ਮੈਂ ਸਿਟੀ ਲੈਬ ਦੇ ਸਾਰੇ ਜਿਹੜੇ ਨੇ ਇੱਥੇ ਪਰਸਨ ਮੌਜੂਦ ਨੇ, ਵਿਕਾਸ ਕਟਾਰੀਆ ਜੀ, ਆਸ਼ੀਸ਼ ਜੀ ਔਰ ਜਸ ਗੁਰਜੀਤ ਜੀ, ਤਾਂ ਇਹਨਾਂ ਸਾਰੇ ਦੀ ਟੀਮ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਅੱਜ ਇੱਥੇ ਸਹਿਯੋਗ ਦਿੱਤਾ ਔਰ ਜਨਤਾ ਦਾ ਵੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਜਿਨ੍ਹਾਂ ਨੇ ਬਹੁਤ ਵਧੀਆ ਜਿਹੜਾ ਇਹ ਸਾਨੂੰ ਮੋਟੀਵੇਸ਼ਨ ਦਿੱਤੀ ਹੈ ਤੇ ਬਹੁਤ ਵਧੀਆ ਜਿਹੜਾ ਪਿਆਰ ਜਨਤਾ ਵੱਲੋਂ ਮਿਲ ਰਿਹਾ ਹੈ।
ਬਈ, ਕੀ ਕਹਿਣਾ ਚਾਹੋਗੇ ਅੱਜ ਦੇ ਕੈਂਪ ਬਾਰੇ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ, ਰਾਮ ਰਾਮ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ 1 ਤਰੀਕ ਦਿਨ ਵੀਰਵਾਰ Doctor BD Sachdeva Memorial Welfare Society ਦੁਆਰਾ ਫ੍ਰੀ ਸ਼ੂਗਰ ਤੇ ਫ੍ਰੀ CBC ਜਾਂਚ ਕੈਂਪ ਲਗਾਇਆ ਗਿਆ ਹੈ ਤੇ ਤੁਹਾਨੂੰ ਪਤਾ ਹੀ ਹੈ ਕਿ ਲੋਕਾਂ 'ਚ ਕਿੰਨੀ ਜਾਗਰੂਕਤਾ ਹੈ। ਬਹੁਤ ਜ਼ਿਆਦਾ ਗਿਣਤੀ 'ਚ ਲੋਕ ਇੱਥੇ ਆ ਰਹੇ ਨੇ ਤੇ ਆਪਦਾ ਚੈੱਕਅਪ ਕਰਾ ਰਹੇ ਨੇ।
ਕੀ ਸੰਦੇਸ਼ ਦੇਣਾ ਚਾਹੋਗੇ ਲੋਕਾਂ ਨੂੰ?
ਕਿ ਲੋਕਾਂ ਨੂੰ ਟਾਈਮ ਟੂ ਟਾਈਮ ਆਪਦਾ ਚੈੱਕਅਪ ਜ਼ਰੂਰ ਕਰਾਉਣਾ ਚਾਹੀਦਾ ਹੈ। ਅੱਜ ਕੱਲ੍ਹ ਬਿਮਾਰੀਆਂ ਬਹੁਤ ਫੈਲ ਗਈਆਂ ਨੇ, ਕਈ ਵਾਰ ਪਤਾ ਨਹੀਂ ਚੱਲਦਾ, ਤੇ ਉਹਦੇ ਵਾਸਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਆਪਾਂ ਨੂੰ ਟਾਈਮ ਦੇ ਨਾਲ ਆਪਦਾ ਚੈੱਕਅਪ ਜ਼ਰੂਰ ਕਰਨਾ ਚਾਹੀਦਾ। ਤੇ ਨਾਲ ਹੀ ਜਾਂਚ ਕੈਂਪ ਦੇ ਵਿੱਚ ਜੋ ਵੀ ਲੋਕ ਜਾਂਚ ਕਰਾ ਰਹੇ ਨੇ, ਉਹਨਾਂ ਨੂੰ ਪੌਦੇ ਵੀ ਦਿੱਤੇ ਜਾ ਰਹੇ ਨੇ।
ਮਤਲਬ ਪੌਦੇ ਦਾ ਲੰਗਰ ਵੀ ਅੱਗੇ ਵਧਾਇਆ ਜਾ ਰਿਹਾ।
ਪੌਦਿਆਂ ਦਾ ਲੰਗਰ ਵੀ ਲਗਾਇਆ ਜਾ ਰਿਹਾ। ਇੱਕ ਰੁੱਖ ਸੌ ਸੁੱਖ ਸਾਡੀ ਮੁਹਿੰਮ ਹੈ ਜੋ ਉਹ ਵੀ ਨਾਲ ਚੱਲ ਰਹੀ ਹੈ, ਤਾਂ ਕਿ ਵਾਤਾਵਰਨ ਨੂੰ ਬਚਾਇਆ ਜਾ ਸਕੇ ਤੇ ਲੋਕਾਂ ਦੀ ਸਿਹਤ ਸੁਵਿਧਾਵਾਂ ਲਈ ਧਿਆਨ ਦਿੱਤਾ ਜਾ ਰਿਹਾ ਹੈ ਤੇ ਨਾਲ ਵਾਤਾਵਰਨ ਨੂੰ ਲਈ ਧਿਆਨ ਦਿੱਤਾ ਜਾ ਰਿਹਾ ਹੈ।
ਹਾਂਜੀ, ਮੈਂ ਰਾਜਵੀਰ ਸਿੰਘ, ਡਾਕਟਰ ਬੀਡੀ ਮੈਂ ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਦਾ ਵਾਈਸ ਪ੍ਰੈਜ਼ੀਡੈਂਟ ਹਾਂ। ਅੱਜ ਸੁਸਾਇਟੀ ਵੱਲੋਂ ਇੱਕ ਲੈਬੋਰਟਰੀ ਦੇ ਟੈਸਟਾਂ ਦਾ ਕੈਂਪ ਲਗਾਇਆ ਗਿਆ ਸੀ, ਜਿਹਦੇ 'ਚ CBC ਤੇ ਸ਼ੂਗਰ ਦੇ ਟੈਸਟ ਕੀਤੇ ਜਾ ਰਹੇ ਹਨ। ਇਹਦੇ ਵਿੱਚ ਕਈ ਹੁਣ ਤੱਕ ਮਤਲਬ ਕਿ ਪਰਸਨ ਆਪਣਾ ਟੈਸਟ ਕਰਵਾ ਕੇ ਜਾ ਚੁੱਕੇ ਹਨ। ਮੈਂ ਖੁਦ ਵੀ ਇਹਦੇ ਵਿੱਚ ਆਪਣਾ ਟੈਸਟ ਕਰਵਾਇਆ ਹੈ, ਜਿਸ ਦਾ ਕਿ ਆਪਾਂ ਨੂੰ 12 ਕੁ ਵਜੇ ਤੱਕ ਇਹਨਾਂ ਦੀ ਰਿਪੋਰਟ ਸਾਰਿਆਂ ਨੂੰ ਦਿੱਤੀ ਜਾਏਗੀ। ਤੇ ਅਸੀਂ ਇਸ ਕਰਕੇ, ਕਿਉਂਕਿ ਜਿਸ ਤਰ੍ਹਾਂ ਅੱਜ ਕੱਲ੍ਹ ਬਿਮਾਰੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਹਨ, ਉਸ ਦੇ ਕਰਕੇ ਲੋਕਾਂ ਨੂੰ ਇਹ ਵੀ ਇੱਕ ਨਵੀਂ ਸਹੂਲੀਅਤ ਦਿੱਤੀ ਗਈ ਹੈ ਤਾਂ ਕਿ ਲੋਕ ਆਪਣਾ ਟੈਸਟ ਕਰਾ ਸਕਣ ਵੀ ਉਹਨਾਂ ਕਿਸੇ ਨੂੰ ਕਿਸ ਚੀਜ਼ ਦੀ ਕਿਸ ਪ੍ਰੋਬਲਮ ਹੈ ਜੀ। ਬਹੁਤ ਬਹੁਤ ਸ਼ੁਕਰੀਆ।
ਕੀ ਕਹਿਣਾ ਚਾਹੋਗੇ ਕੈਂਪ ਬਾਰੇ?
ਅੱਜ Doctor BD Sachdeva Memorial Welfare Society ਵੱਲੋਂ ਇੱਕ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸ਼ੂਗਰ ਔਰ CBC test ਜੋ ਹੈ ਬਿਲਕੁਲ ਫ੍ਰੀ ਨੇ ਔਰ ਅੱਗੇ ਵੀ ਸਮੇਂ-ਸਮੇਂ ਤੋਂ ਜੋ ਹੈ ਉਪਰਾਲੇ ਹੁੰਦੇ ਰਹੇ ਨੇ, ਪਹਿਲਾਂ ਵੀ ਕੈਂਪ ਲੱਗਦੇ ਰਹੇ ਨੇ ਜਿਵੇਂ ਔਰ ਬੂਟਿਆਂ ਦੇ ਲੰਗਰ, ਕਾਫੀ ਤਰ੍ਹਾਂ ਦੇ, ਇਹ ਸੰਸਥਾ ਕਾਫੀ ਤਰ੍ਹਾਂ ਦੇ ਜਿਹੜੇ ਲੋਕ ਭਲਾਈ ਦੇ ਕੰਮ ਕਰ ਰਹੀ ਹੈ। ਔਰ ਜੋ ਅੱਜ ਕੈਂਪ ਲੱਗ ਰਿਹਾ ਹੈ, ਮੈਂ Fazilka ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਓ ਔਰ ਇਸ ਮੌਕੇ ਦਾ ਫਾਇਦਾ ਚੱਕੋ, ਆਪਣਾ ਟੈਸਟ ਫ੍ਰੀ ਕਰਾਓ। ਔਰ ਜੋ ਟੈਸਟ ਕਰਾ ਰਿਹਾ, ਜੋ ਵੀ ਸਾਡੇ ਕੋਲ ਆ ਰਿਹਾ ਹੈ, ਉਹਦੇ ਟੈਸਟ ਦੇ ਕਰਨ ਤੋਂ ਬਾਅਦ ਅਸੀਂ ਉਹਨੂੰ ਇੱਕ ਪੌਦਾ ਦੇ ਰਹੇ ਹਾਂ, ਜਿਹਦੇ ਨਾਲ ਵਾਤਾਵਰਨ ਵੀ ਸਾਫ਼ ਹੋਊਗਾ। ਅਸੀਂ ਸਿਹਤ ਦੀ ਤੰਦਰੁਸਤੀ ਔਰ ਵਾਤਾਵਰਨ ਦੀ ਤੰਦਰੁਸਤੀ ਦੋਨਾਂ ਤੇ ਹੀ ਕੰਮ ਕਰ ਰਹੇ ਹਾਂ। ਤੇ ਪਲੀਜ਼ ਆਓ ਔਰ ਇਸ ਮੌਕੇ ਦਾ ਫਾਇਦਾ ਚੱਕੋ।
ਕਟਾਰੀਆ ਜੀ, ਕਿਸ ਤਰੀਕੇ ਰਿਸਪੌਂਸ ਰਿਹਾ ਕੈਂਪ ਦਾ?
ਕੈਂਪ ਦਾ ਬਹੁਤ ਵਧੀਆ ਰਿਸਪੌਂਸ ਚੱਲ ਰਿਹਾ ਹੈ। ਪੇਸ਼ੈਂਟ ਆ ਰਹੇ ਨੇ, ਜਿਹਦੇ ਵਿੱਚ ਬਲੱਡ ਸ਼ੂਗਰ ਤੇ CBC ਦਾ ਟੈਸਟ ਕਰਵਾ ਰਹੇ ਨੇ।
ਇਹ ਕੰਪਲੀਟਲੀ ਫ੍ਰੀ ਕੀਤਾ ਜਾ ਰਿਹਾ ਹੈ?
ਕੰਪਲੀਟਲੀ ਬਿਲਕੁਲ ਫ੍ਰੀ ਕੀਤਾ ਜਾ ਰਿਹਾ ਹੈ।
ਸ਼ੂਗਰ ਜਾਂਚ ਕੈਂਪ ਤਾਂ ਨਾਰਮਲ ਹੈ, ਅੱਜ CBC ਕੀਤਾ ਹੈ। CBC test ਦੀ ਕਿੰਨੀ ਕੋਸਟ ਰਹਿੰਦੀ ਹੈ?
CBC test ਦੀ ਵੈਸੇ 150 ਤੋਂ 200 ਤੱਕ ਦੀ ਕੋਸਟ ਰਹਿੰਦੀ ਹੈ, ਜੋ ਕਿ ਅੱਜ ਅਸੀਂ ਬਿਲਕੁਲ ਫ੍ਰੀ ਕਰ ਰਹੇ ਹਾਂ, ਜਿਹਦੇ ਵਿੱਚ ਉਹਨਾਂ ਨੂੰ ਪਤਾ ਚੱਲੇਗਾ ਉਹਦਾ HB ਕਿੰਨਾ ਹੈ, TLC ਕਿੰਨੀ ਹੈ ਜਾਂ ਸੈੱਲ ਕਿੰਨੇ ਨੇ। ਆਮ ਤੌਰ ਤੇ ਲੋਕ ਤਾਂ ਟੈਸਟ ਨਹੀਂ ਕਰਵਾਉਂਦੇ ਕਿ ਉਹਨਾਂ ਨੂੰ ਲੱਗਦਾ ਹੈ ਕਮਜ਼ੋਰੀ ਹੈ, ਅਸੀਂ ਰਹਿਣ ਦਈਏ। ਇਹਨੇ ਪਤਾ ਚੱਲੇ ਕਿਸੇ ਨੂੰ ਖੂਨ ਦੀ ਕਮੀ ਹੈ ਤਾਂ ਉਹਨਾਂ ਦਾ ਖੂਨ ਦਾ ਵਿੱਚ ਆ ਜਾਏਗਾ ਕਿ ਇੰਨੇ ਗ੍ਰਾਮ ਖੂਨ ਹੈ, ਕਿ ਉਹਨਾਂ ਨੂੰ ਕਿਸ ਤਰ੍ਹਾਂ ਦੀ, ਜਾਂ ਕਿਸੇ ਦੇ ਸੈੱਲ ਘੱਟ ਨੇ। ਚਲੋ ਇਨਫੈਕਸ਼ਨ ਦਾ ਤਾਂ ਚਲੋ ਰੂਟੀਨ ਫੀਵਰ ਹੁੰਦਾ ਜਾਂ ਕੁਝ ਹੁੰਦਾ ਹੈ, ਬਾਕੀ ਚੀਜ਼ਾਂ ਦਾ ਬਹੁਤ ਉਹਨਾਂ ਬੈਨੀਫਿਟ ਰਹਿੰਦਾ ਹੈ।
ਮਤਲਬ CBC ਵੀ ਜ਼ਰੂਰੀ ਹੈ, ਸ਼ੂਗਰ ਹੈ ਤਾਂ ਸ਼ੂਗਰ ਕਰਾਉਣਾ ਹੀ ਪੈਂਦਾ ਤੇ CBC ਵੀ ਜ਼ਰੂਰੀ ਹੈ, ਟਾਈਮ ਟੂ ਟਾਈਮ ਕਰਾਈ
ਸ਼ੂਗਰ ਤਾਂ ਕਰਵਾਨੀ ਕਰਵਾਨੀ ਹੈ। ਟਾਈਮ ਟੂ ਟਾਈਮ ਕਰਾਉਣਾ ਚਾਹੀਦਾ, ਜਿਹਦੇ ਵਿੱਚ ਉਹਨਾਂ ਨੂੰ ਉਹਨਾਂ ਦਾ ਕੋਈ ਵੀਕਨੈਸ ਰਹਿੰਦੀ ਹੈ ਜਾਂ ਕੁਝ ਲੋਕ ਨਹੀਂ ਅਵੇਅਰ ਰਹਿੰਦੇ ਉਹਦੇ ਬਾਰੇ।
ਕੀ ਸੰਦੇਸ਼ ਦੇਣਾ ਚਾਹੋਗੇ?
ਲੋਕਾਂ ਨੂੰ ਸੰਦੇਸ਼ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਆਓ ਤੇ ਕੈਂਪ ਦੇ ਵਿੱਚ ਆਪਣਾ ਫ੍ਰੀ ਟੈਸਟ ਚੱਲ ਰਿਹਾ, ਉਹ ਕਰਵਾਓ।
ਅੱਜ Fazilka ਦੀ ਪ੍ਰਮੁੱਖ ਸਮਾਜ ਸੇਵੀ ਸੰਸਥਾ doctor BD Sachdeva memorial welfare society ਵੱਲੋਂ ਮੁਫਤ CBC ਤੇ ਬਲੱਡ ਸ਼ੂਗਰ ਦਾ ਜੋ ਕੈਂਪ ਲਗਾਇਆ ਗਿਆ ਹੈ, ਉਹ ਬੜਾ ਹੀ ਸ਼ਲਾਘਾਯੋਗ ਕਦਮ ਹੈ। ਇਸ ਤੋਂ ਪਹਿਲਾਂ ਵੀ ਜਿਹੜੀ ਸੁਸਾਇਟੀ ਹੈ, ਸਮਾਜ ਸੇਵਾ ਦੇ ਵਿੱਚ ਬੜੇ ਸ਼ਲਾਘਾਯੋਗ ਕਦਮ ਪੁੱਟ ਰਹੀ ਹੈ। ਭਾਵੇਂ ਜ਼ਰੂਰਤਮੰਦ ਕੰਨਿਆਵਾਂ ਦੀ ਸ਼ਾਦੀ ਹੋਵੇ, ਸਮਾਜ ਦੇ ਵਿੱਚ ਮਹਿਲਾਵਾਂ ਨੂੰ ਆਤਮ ਨਿਰਭਰ ਬਣਾਉਣ ਵਾਸਤੇ ਸਿਲਾਈ ਸੈਂਟਰ ਜਿਹੜੇ ਨੇ ਇਹਨਾਂ ਨੇ ਖੋਲ੍ਹੇ ਗਏ ਹਨ। ਇਸ ਤੋਂ ਇਲਾਵਾ ਵੀ ਸਮੇਂ-ਸਮੇਂ ਤੇ ਮਾਨਵਤਾ ਦੀ ਸੇਵਾ ਦੇ ਤਹਿਤ ਸਾਡਾ ਜਿਹੜਾ ਹੈ, ਮਾਨਵਤਾ ਦੀ ਸੇਵਾ ਹੀ ਸਾਡਾ ਫਰਜ਼ ਹੈ ਦੇ ਤਹਿਤ ਬਈ ਕਈ ਸਮਾਜ ਸੇਵਾ ਦੇ ਕੰਮ ਕਰ ਰਹੇ ਨੇ। ਸਭ ਤੋਂ ਵੱਡਾ ਜਿਹੜਾ ਉਪਰਾਲਾ ਇਹ ਇਸ ਜਿਹੜਾ ਹੈ ਪਰਿਆਵਰਨ ਨੂੰ ਸੰਰਕਸ਼ਣ, ਪਰਿਆਵਰਨ ਨੂੰ, ਵਾਤਾਵਰਨ ਨੂੰ ਸੁਧਾਰ ਵਾਸਤੇ ਜਿਹੜੇ ਪੌਦਿਆਂ ਦਾ ਲੰਗਰ ਲਗਾਤਾਰ ਇਹ ਲਗਾ ਰਹੇ ਨੇ, ਇਹ ਜਿਹੜਾ ਹੈ Fazilka ਨੂੰ ਹਰਾ ਭਰਾ ਬਣਾਉਣ ਵਾਸਤੇ ਜੋ ਇਹਨਾਂ ਨੇ ਕਦਮ ਚੁੱਕਿਆ ਹੈ, ਇਹ ਬੜਾ ਹੀ ਸ਼ਲਾਘਾਯੋਗ ਕਦਮ ਹੈ। ਤੇ ਮੈਂ ਡਾਕਟਰ BD Sachdeva ਦੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਇਹ ਵਧਾਈ ਦਿੰਦਾ ਕਿ ਇਹ ਅਗਾਂਹ ਵੀ ਐਸੇ ਤਰ੍ਹਾਂ ਹੀ ਜਿਹੜਾ ਆਪਦਾ ਜਿਹੜਾ ਕੰਮ ਇਹ ਕਰਦੇ ਰਹਿਣ। ਧੰਨਵਾਦ।
ਵੀਰੇ, ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ ਅੱਜ?
ਡਾਕਟਰ BD Sachdeva ਵੱਲੋਂ ਲਗਾਤਾਰ ਹੀ ਸਮਾਜ ਸੇਵਾ ਦੇ ਵਿੱਚ ਕੰਮ ਕੀਤੇ ਜਾ ਰਹੇ ਨੇ। ਜ਼ਰੂਰਤ ਸੀ ਇਸ ਟਾਈਮ ਪੌਦਿਆਂ ਦੀ ਤੇ ਲੋਕਾਂ ਦੀ ਸਿਹਤ ਦੀ। ਜਿੱਥੇ ਇਸ ਕੈਂਪ ਨੂੰ ਲਗਾ ਕੇ ਲੋਕਾਂ ਦੇ ਟੈਸਟ ਕਰਕੇ ਉਹਨਾਂ ਦੀ ਸਿਹਤ ਦਾ ਖਿਆਲ ਰੱਖਿਆ ਜਾ ਰਿਹਾ ਹੈ, ਉੱਥੇ ਹੀ ਪਰਿਆਵਰਨ ਨੂੰ ਸੰਰਖਣ ਕਰਨ ਵਾਸਤੇ ਪੌਦੇ ਵੀ ਦਿੱਤੇ ਜਾ ਰਹੇ ਨੇ। ਇਹ ਸੁਨਿਸ਼ਚਿਤ ਕੀਤਾ ਜਾ ਰਿਹਾ ਕਿ ਜੋ ਪੌਦੇ ਦਿੱਤੇ ਜਾ ਰਹੇ ਨੇ ਉਹ ਅੱਛੇ ਤਰ੍ਹਾਂ ਚੱਲਣ ਤੇ ਜਿਹੜਾ ਪਰਿਆਵਰਨ ਹਰਾ ਭਰਾ ਬਣੇ।
ਹਾਂਜੀ ਚੰਦਨ ਵੀਰੇ, ਕੀ ਕਹਿਣਾ ਚਾਹੁੰਦੇ ਹੋ ਕੈਂਪ ਬਾਰੇ?
ਨਮਸਕਾਰ Fazilka.
Doctor BD Sachdeva memorial society ਵੱਲੋਂ ਇੱਕ ਬਹੁਤ ਵੱਡਾ ਉਤਸ਼ਾਹਿਤ ਕੰਮ ਕੀਤਾ ਜਾ ਰਿਹਾ ਹੈ, ਬਹੁਤ ਵੱਡਾ ਸਰਾਹਨੀय ਕੰਮ ਕੀਤਾ ਜਾ ਰਿਹਾ ਹੈ, ਜੋ ਕਿ ਇੱਕ ਕੈਂਪ ਲਗਾਇਆ ਜਾ ਰਿਹਾ ਹੈ ਜਿਹਦੇ ਵਿੱਚ CBC test ਔਰ ਨਾਲ ਸ਼ੂਗਰ ਟੈਸਟ ਵੀ ਕੀਤਾ ਜਾ ਰਿਹਾ ਹੈ। ਇੱਥੇ ਲੋਕਾਂ ਦਾ ਬਹੁਤ ਵੱਡਾ ਹੁੰਗਾਰਾ ਵੇਖਣ ਨੂੰ ਮਿਲ ਰਿਹਾ ਹੈ ਔਰ ਜਲਦ ਤੋਂ ਜਲਦ ਪਹੁੰਚੋ ਇੱਥੇ, ਆਪਣੇ ਟੈਸਟ ਕਰੋ। ਬਾਕੀ ਮੈਡਮ ਪੂਜਾ ਸਚਦੇਵਾ ਔਰ ਬੰਟੀ ਸਚਦੇਵਾ ਜੀ ਬਹੁਤ ਅੱਛਾ ਕੰਮ ਕਰ ਰਹੇ ਨੇ ਔਰ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਨੇ ਕਿ ਲੋਕ ਆਪਣੇ ਆਪਣੇ ਸਿਹਤ ਦਾ ਧਿਆਨ ਰੱਖਣ ਔਰ ਉਹਦੇ ਨਾਲ ਆਪਣੇ ਵਾਤਾਵਰਣ ਦਾ ਵੀ ਧਿਆਨ ਰੱਖਣ ਵਾਸਤੇ ਉਹਨਾਂ ਨੇ ਬੂਟੇ ਵੀ ਵੰਡੇ ਜਾ ਰਹੇ ਨੇ ਇੱਥੇ। ਸੋ ਦੋ ਹੀ ਆਪਣੇ ਕੰਮ ਨੇ, ਜੀਵਨ ਬਚਾਓ ਔਰ ਆਕਸੀਜਨ ਬਚਾਓ। ਜੀਵਨ ਬਚਾਉਣ ਵਾਸਤੇ ਆਪਣੇ ਇੱਥੇ ਆਪਣੇ ਟੈਸਟ ਕੀਤੇ ਜਾ ਰਹੇ ਨੇ ਬੋਡੀ ਦੇ ਔਰ ਜਿਹੜਾ ਕੀ ਹੈ ਵਾਤਾਵਰਣ ਬਚਾਉਣ ਵਾਸਤੇ ਇੱਥੇ ਨਾਲ ਬੂਟੇ ਵੰਡੇ ਜਾ ਰਹੇ ਨੇ। ਸੋ ਬਹੁਤ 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 ਧੰਨਵਾਦ ਡਾਕਟਰ BD Sachdeva memorial society ਵੱਲੋਂ ਬੰਟੀ ਸਚਦੇਵਾ ਜੀ ਦਾ ਔਰ ਮੈਡਮ ਪੂਜਾ ਲੂਥਰਾ ਸਚਦੇਵਾ ਜੀ ਦਾ।
ਤੇ ਕੋਈ ਚਾਰजेस ਵਗੈਰਾ ਲਏ ਗਏ ਨੇ ਤੁਹਾਡੇ ਕੋਲੋਂ?
ਨਹੀਂ, ਕੋਈ ਚਾਰजेस ਨਹੀਂ ਲਏ ਗਏ ਜੀ ਮੇਰੇ ਕੋਲੋਂ। ਬਿਲਕੁਲ ਫ੍ਰੀ ਟੈਸਟ ਕੀਤਾ ਜਾ ਰਿਹਾ ਜੀ, ਫ੍ਰੀ ਨਿਸ਼ੁਲਕ ਸੇਵਾ ਕੀਤੀ ਜਾ ਰਹੀ ਹੈ। ਇਹ ਬਹੁਤ ਵੱਡੇ ਵੱਡੇ ਉਪਰਾਲੇ ਕਰਦੇ ਵੀ ਰਹਿੰਦੇ ਨੇ ਜੀ, ਅੱਗੇ ਵੀ ਬਹੁਤ ਵੱਡੇ ਉਪਰਾਲੇ, ਆਉਣ ਵਾਲੇ ਟਾਈਮ 'ਚ ਹੋਰ ਵੱਡੇ ਉਪਰਾਲੇ ਕੀਤੇ ਜਾਣਗੇ। ਇਸ ਸੁਸਾਇਟੀ ਦੇ ਨਾਲ ਵੀ ਲੋਕ ਜੁੜਨ ਆ ਕੇ, ਬਹੁਤ ਅੱਛਾ ਕੰਮ ਕਰ ਰਹੀ ਹੈ ਔਰ ਬਹੁਤ ਜ਼ਿਆਦਾ ਲੋਕਾਂ ਨੂੰ ਮੋਟੀਵੇਟ ਕਰ ਰਹੀ ਹੈ ਕਿ ਲੋਕ ਆਪਣੇ ਆਪਣੇ ਨਿੱਜੀ ਕੰਮਾਂ ਤੋਂ ਛੱਡ ਕੇ ਕੁਝ, ਮਤਲਬ ਪਰਿਵਾਰਿਕ ਕੰਮਾਂ ਤੋਂ ਛੱਡ ਕੇ, ਸੰਸਾਰਿਕ ਕੰਮਾਂ ਤੋਂ ਛੱਡ ਕੇ ਔਰ ਲੋਕਾਂ ਦੀ ਹੈਲਪ ਵੀ ਕੀਤੀ ਜਾਵੇ, ਬਹੁਤ ਜ਼ਰੂਰੀ ਹੈ ਜੀ ਇਹ ਵੀ।